ਗੱਲ ਇਸ ਤਰ੍ਹਾਂ ਹੋਈ ਕਿ ਇੱਕ ਸੁਨੀਲ ਨਾਮ ਦਾ ਲੜਕਾ ਸੀ ਅਤੇ ਉਹ ਇਹਨਾਂ ਦੀ ਫੈਕਟਰੀ ਦੇ ਵਿੱਚ ਕੰਮ ਕਰਦਾ ਜੀ ਦੁਕਾਨ ਦੇ ਉੱਤੇ, ਅਤੇ ਇਹ ਉਹਨਾਂ ਦੇ ਨੂੰ ਕਹਿਣ ਡੇ ਸੀ ਕਿ ਇਹ ਉਹਨਾਂ ਨੂੰ ਕਹਿਣ ਡੇ ਸੀ ਕਿ ਆਪਣੀ ਐਕਟਿਵਾ ਸਾਈਡ 'ਤੇ ਕਰ ਲਓ, ਅਤੇ ਉਹਨਾਂ ਨੇ ਆਪਣੀ ਐਕਟਿਵਾ ਸਾਈਡ 'ਤੇ ਨਹੀਂ ਕੀਤੀ ਜੀ। ਅਤੇ ਇਸੇ ਕਰਕੇ ਉਹ ਮੁੰਡਾ ਆਇਆ, ਕਹਿੰਦਾ ਮੈਂ ਤੁਹਾਨੂੰ ਆਣ ਕੇ ਦੱਸਦਾ ਪਤਾ, ਅਤੇ ਇੰਨੀ ਗੱਲ ਕੀਤੀ ਅਤੇ ਉਹਨੇ ਆਣ ਕੇ ਕੜਾ ਉਤਾਰਿਆ, ਕੜਾ ਉਤਾਰ ਕੇ ਉਹਨੇ ਅਤੇ ਇਹਨਾਂ ਦੇ ਸਿਰ 'ਤੇ ਵਿੱਚ ਮਾਰ ਦਿੱਤਾ।
ਓਕੇ, ਤੇ ਜਦੋਂ ਫਿਰ ਤੁਹਾਨੂੰ ਕਿੱਦਾਂ ਪਤਾ ਲੱਗਾ ਫਿਰ ਬਾਅਦ ਦੇ ਵਿੱਚ?
ਬਾਅਦ ਵਿੱਚ ਸਾਨੂੰ ਜਿਹੜੇ ਮਾਲਕ ਆ ਉਹਨਾਂ ਨੇ ਫੋਨ ਕੀਤਾ, ਫਿਰ ਅਸੀਂ ਉਸ ਟਾਈਮ ਪਹੁੰਚਦੇ ਹਾਂ। ਅਤੇ
ਤਾਂ ਸਿਵਲ ਹਸਪੀਟਲ ਕਿੱਦਾਂ ਆਏ ਫਿਰ?
ਫਿਰ ਆਪਾਂ ਇਹਨਾਂ ਨੂੰ ਲੈ ਕੇ, ਉਹਨਾਂ ਦੇ ਮਾਲਕ ਨੂੰ ਨਾਲ ਲੈ ਕੇ, ਨਾਲ ਜਿਹੜੇ ਮੁੰਡੇ ਹੋਰ ਕੰਮ ਕਰਦੇ ਸੀ, ਫਿਰ ਆਪਾਂ ਸਿਵਲ ਹਸਪੀਟਲ ਆ ਗਏ।
ਬੰਦਾ ਉੱਥੋਂ ਭੱਜ ਗਿਆ ਕਿ ਉੱਥੇ ਰਿਹਾ?
ਬੰਦਾ ਉੱਥੋਂ ਭੱਜ ਗਿਆ ਜੇ, ਉਹ ਗਲਤੀ 'ਚ ਹੋ ਗਿਆ ਵਾ, ਪਰ ਉਹ ਭੱਜ ਗਿਆ ਜੀ ਉਸ ਟਾਈਮ 'ਤੇ।
ਠੀਕ ਹੈ। ਅੱਛਾ, ਹੁਣ ਮੰਗ ਕੀ ਆ?
ਸਾਡੀ ਮੰਗ ਹੁਣ ਇਹੀ ਜੇ ਕਿ ਸਾਡਾ ਵੀਰ ਨੂੰ ਇਨਸਾਫ ਮਿਲਣਾ ਚਾਹੀਦਾ ਵਾ।
ਪਰਿਵਾਰ ਦਾ ਕਿੱਦਾਂ ਨਾਲ ਖੜਾ ਹੈ, ਕਿਸ ਤਰ੍ਹਾਂ ਪਰਿਵਾਰ?
ਪਰਿਵਾਰ ਤੇ ਨਾਲ ਖੜਾ ਹੈਗਾ ਜੀ ਸਾਡਾ ਸਾਰਾ।
ਤੇ ਕਿਸ ਤਰ੍ਹਾਂ ਹਾਲਤ ਕਿੱਦਾਂ ਦੀ ਪਰਿਵਾਰ ਦੀ?
ਪਰਿਵਾਰ ਦੀ ਹਾਲਤ ਇਸ ਟਾਈਮ 'ਤੇ ਬਹੁਤ ਸੀਰੀਅਸ ਹੀ ਹੈਗੀ ਆ ਸਾਰਿਆਂ ਨੂੰ।
ਸਰ, ਮੇਰੇ ਬੱਚੇ ਨੂੰ ਸੱਟ ਲਾਈ, ਮੇਰਾ ਹੋਣਾ ਚਾਹੀਦਾ। ਮੇਰੇ ਦੋ ਬੱਚੇ ਜਿਹੜੇ ਸੁਰਗਵਾਸ ਹੋ ਗਏ ਆ। ਉਹ ਉਹਨੂੰ ਇੱਕ ਨੂੰ ਅਟੈਕ ਹੋ ਗਿਆ, ਇੱਕ ਉਹ ਦੋ ਨੂੰ ਅਟੈਕ ਹੋ ਗਿਆ, ਉਹ ਅੱਗੜ ਪਿੱਛੇ ਦੋਵੇਂ ਚਲੇ ਗਏ। ਮੇਰਾ ਬੱਚਾ ਜਿਹੜਾ ਇੱਕੋ ਇੱਕ ਜੀ। ਅਤੇ ਮੈਂ ਸਰਕਾਰ ਸੈਂਟਰ ਨੂੰ ਇਹ ਬੇਨਤੀ ਕਰਦਾ ਵੀ ਮੈਨੂੰ ਜੋ ਜਿਹਨਾਂ ਸੱਟ ਲਾਈ ਉਹ ਮੁੰਡੇ ਨੇ, ਅਤੇ ਮੈਨੂੰ ਜਨਾਬ ਮੇਰਾ ਸਰਕਾਰ ਸੈਂਟਰ ਮੇਰਾ ਜੋ ਸਾਫ ਆ ਕਰੇ। ਅਤੇ ਮੇਰੀ ਇਹ ਬੇਨਤੀ ਸਰਕਾਰ ਸੈਂਟਰ ਗਾੜੀ ਵੀ ਮੇਰਾ ਇਹੋ ਇਹੋ ਬੱਚਾ ਮੈਨੂੰ ਬੁੱਢੇ ਬਾਰੇ ਇਹ ਵੀ ਰੋਟੀ ਦਿੰਦਾ, ਮਾਂ ਨੂੰ ਵੀ ਦਿੰਦਾ, ਅਤੇ ਮੇਰੇ ਨਾਲ ਜੋ ਜ- ਜਨਾਬ ਬਹੁਤ ਧੱਕੇਸ਼ਾਹੀ ਕੀਤੀ ਆ। ਮੇਰੀ ਸਰਕਾਰ ਜਿਹੜੀ ਆ, ਮੇਰੀ ਬੇਨਤੀ ਰੋਂਦੇ ਜੀ ਕਲੋਂਦੇ ਜੀ ਮੇਰੇ ਬੱਚਿਆਂ ਦੀ, ਮੇਰੇ ਪੋਤਰਾ ਜਿਹੜਾ ਉਹ ਵੀ ਇੱਕ ਇੱਕ ਹੀ ਆ ਅਤੇ ਉਹ ਵੀ ਬਿਲਕੁਲ ਛੋਟਾ। ਅਤੇ ਮੇਰੀ ਨੂੰਹ ਰਾਣੀ ਜਿਹੜੀ ਉਹ ਵਿਚਾਰੀ ਕੋਠੀਆਂ ਦਾ ਕੰਮ ਕਰਦੀ, ਝਿੜਕਾਂ ਲੈਂਦੀ ਅਤੇ ਉਹ ਕਿਸ ਤਰ੍ਹਾਂ ਬੱਚੇ ਪਾਲੂਗੀ? ਅਤੇ ਜੇ ਇਹ ਬਾਈ ਚਾਂਸ ਜ਼ਿਆਦਾ ਵੱਜ ਜਾਂਦਾ, ਮੇਰਾ ਪੁੱਤ ਮਰ ਜਾਂਦਾ ਅਤੇ ਮੈਂ ਸਰ ਕਿੱਧਰ ਨੂੰ ਜਾਂਦਾ? ਇਹਦਾ ਮੈਨੂੰ ਇਨਸਾਫ ਮਿਲਣਾ ਚਾਹੀਦਾ ਵਾ। ਸਰਕਾਰ ਸੈਂਟਰ ਮੇਰੀ ਪੂਰੀ ਪੂਰੀ ਗਰੀਬ ਆਦਮੀ ਦੀ ਪੱਖ ਕਰੇ। ਮਾਂ ਜਿਹੜੀ ਆ ਉਹਦੇ ਕੋਲ ਉਂਝ ਗੋਡਿਆਂ ਤੋਂ ਗਿੱਟਿਆਂ ਤੋਂ ਤੁਰਿਆ ਨਹੀਂ ਜਾਂਦਾ। ਸਰਕਾਰ ਸੈਂਟਰ ਦੇ ਨਹੀਂ ਮੈਂ ਕੁਫਰ ਤੋਲਦਾ ਹੂੰ। ਸਰਕਾਰ ਸੈਂਟਰ ਗਿਆਰਾਂ ਨੰਬਰ ਗਲੀ, ਬਸਤੀ ਪਿੰਡ ਮਕੂਰਪੁਰਾ, ਮਹਿਤਾ ਰੋਡ। ਸਰਕਾਰ ਜਿਹੜੀ ਆ ਬੜਾ ਸ਼ੱਕ ਆਣ ਕੇ ਅਤੇ ਮੌਕਾ ਵੇਖ ਸਕਦੀ ਆ। ਜੇ ਮੈਂ ਕੁਫਰ ਤੋਲਦਾ ਹੂੰ ਅਤੇ ਸਰਕਾਰ ਸੈਂਟਰ ਬੜਾ ਸ਼ੱਕ ਮੈਨੂੰ ਗੋਲੀ ਦਾ ਆਰਡਰ ਕਰ ਦੇ ਸਕਦੇ। ਅਤੇ ਮੈਂ ਇੱਕ ਅੱਖ 'ਚ ਆਪਰੇਸ਼ਨ ਕਰਾਇਆ, ਉਹ ਮੇਰੇ ਬੇਟੇ ਨੇ ਕਰਾਇਆ ਧਾਰੇ ਸਾਰੇ ਫੜ ਕੇ। ਇੱਕ ਮੇਰੀ ਅੱਖ ਜਿਹੜੀ ਆ ਸਰਕਾਰ ਸੈਂਟਰ ਬੜਾ ਸ਼ੱਕ ਚੈੱਕ ਕਰ ਲੇ, ਜੇ ਮੈਨੂੰ ਅੱਖ 'ਚ ਦਿਖਦਾ ਹੋਵੇ ਅਤੇ ਸਰਕਾਰ ਸੈਂਟਰ ਜੋ ਮਰਜ਼ੀ ਕਰ ਸਕਦੀ। ਇੱਕ ਅੱਖ ਨਾਲ ਮੈਂ ਤੁਰਿਆ ਫਿਰਦਾ ਅਤੇ ਇਹੋ ਬੱਚਾ ਕਦੇ ਆਂਦਾ ਮੈਂ ਤੇਰਾ ਫੇਰ ਕਰਾ ਦੂੰ, ਅਤੇ ਮੇਰੇ ਬੱਚੇ ਨੂੰ ਅਤੇ ਇਹਨਾਂ ਮੰਜੇ 'ਤੇ ਪਾ ਦਿੱਤਾ, ਚਾਹੇ ਬਚੇ ਚਾਹੇ ਨਾ ਬਚੇ। ਅਤੇ ਮੇਰੀ ਸਰਕਾਰ ਸੈਂਟਰ ਮੇਰੀ ਬੇਨਤੀ, ਮੈਂ ਖੜੀ ਮੁੜੀ ਆਨਾ ਵੀ ਮੇਰੀ ਬੇਨਤੀ ਇਹ ਆ ਵੀ ਸਰਕਾਰ ਸੈਂਟਰ ਮੇਰੀ ਪੂਰੀ ਪੂਰੀ ਮਦਦ ਕਰੇ, ਮੇਰੇ ਬੱਚੇ ਦੀ ਕਰੇ, ਮੇਰੀ ਨੂੰਹ ਰਾਣੀ ਦੀ ਕਰੇ, ਮੇਰੇ ਟੱਬਰ ਦੇ ਮੇਰੇ ਬੁੱਢੇ ਬਾਰੇ ਵੇਖ ਕੇ ਸਰਕਾਰ ਸੈਂਟਰ ਹੋਵੇ। ਮੈਂ ਤੇ ਧਾਈਆਂ ਮਾਰਦਾ ਸਰਕਾਰ ਸੈਂਟਰ ਗਾੜੀ ਵੀ ਮੇਰਾ ਜੋ।
ਭਾਜੀ ਇਸ਼ਟਮੋ ਨਗਰ ਹੋਈ ਹੈ।
ਕੀ ਗੱਲ ਕੀ ਹੋਈ ਸੀ?
ਭਾਜੀ ਗੱਲ ਕੋਈ ਨਹੀਂ ਹੋਈ ਵੀ, ਸਿਰਫ ਮੋਟਰਸਾਈਕਲ ਕਿਹਾ ਸੀ ਸਾਈਡ 'ਤੇ ਕਰ ਲਓ।
ਕਿਹਨੂੰ?
ਉਹਨੂੰ ਮੁੰਡੇ ਨੂੰ ਕਿਹਾ ਸੀ, ਸੁਨੀਲ ਨੂੰ।
ਅੱਛਾ ਜੀ।
ਹਾਂਜੀ, ਤੇ ਉਹਨੂੰ ਕਿਹਾ ਵੀ ਮੋਟਰਸਾਈਕਲ ਸਾਈਡ 'ਤੇ ਕਰ ਦੇ, ਤੇ ਉਹਨੇ ਸਾਈਡ 'ਤੇ ਨਹੀਂ ਕੀਤਾ, ਕਹਿੰਦਾ ਮੈਂ ਸਾਈਡ 'ਤੇ ਕਰਦਾ, ਮੈਂ ਤੈਨੂੰ ਦ- ਦੱਸਦਾ ਆਣ ਕੇ ਪਤਾ।
ਅੱਛਾ ਜੀ। ਹੂੰ।
ਤੇ ਆਣ ਕੇ ਤੇ ਉਹਨੇ ਮੇਰੇ ਟਾਟ ਹੱਥ 'ਚ ਫੜੇ ਸੀ ਦੋਨੇ ਬੰਨੇ ਹੀ, ਇੱਕ ਬੰਨੇ ਭਈਆ ਸੀ, ਇੱਕ ਬੰਨੇ ਮੈਂ ਸੀ। ਤੇ ਉਹਨੇ ਆਣ ਕੇ ਤੇ ਸਿਰ 'ਚ ਜ- ਜਿਹੜਾ ਕੜਾ ਆ ਕੜਾ ਮਾਰ ਦਿੱਤਾ, ਤੇ ਹੋਰ ਵੀ ਹਥਿਆਰ ਪਤਾ ਨਹੀਂ ਕਿਰਚ ਲਈ ਫਿਰਦਾ ਸੀ, ਪਤਾ ਨਹੀਂ ਕੀ ਚੀਜ਼ ਲਈ ਫਿਰਦਾ ਸੀ, ਉਹ ਵੀ ਮਾਰਨ ਲੱਗ ਪਿਆ। ਮੈਂ ਬੇਹੋਸ਼ ਹੋ ਗਿਆ, ਮੈਨੂੰ ਕੋਈ ਪਤਾ ਨਹੀਂ ਲੱਗਾ ਵੀ। ਮੈਨੂੰ ਮੁੰਡਿਆਂ ਨੇ ਮੁੜ ਕੇ ਇਹਨਾਂ ਨੂੰ ਪਤਾ ਲੱਗਾ ਤੇ ਇਹਨਾਂ ਨੇ ਮੁੜ ਕੇ ਠ- ਠਾਇਆ ਆਣ ਕੇ।
ਤੁਸੀਂ ਉੱਥੇ ਕੰਮ ਕਰਦੇ ਸੀ ਤਦ ਗਏ ਉੱਥੇ?
ਕੰਮ ਕਰਨ ਦੇ ਸੀ, ਇੱਟਾਂ ਸੁੱਟਦੇ ਪਏ ਸੀ ਟਾਟ 'ਚ ਪਾ ਕੇ।
ਕਾਹਦਾ ਕੰਮ ਕਰਦੇ ਤੁਸੀਂ?
ਟਾਟ 'ਚ ਪਾ ਕੇ ਇੱਟਾਂ ਸੁੱਟਣ ਦੇ ਸੀ। ਭਾਜੀ ਹੁਣੀ ਕਹਿੰਦੇ ਸੀ, ਮਾਲਕ ਸੀ ਉਹ ਕਹਿੰਦੇ ਵੀ ਕੰਧ ਢੋਣ ਦੇ ਸੀ ਤੇ ਕਹਿੰਦੇ ਇੱਟਾਂ ਬਾਹਰ ਸੁੱਟ ਦਿਓ, ਤੇ ਅਸੀਂ ਬਾਹਰ ਸੁੱਟਣ ਦੇ ਸੀ ਟਾਟ 'ਚ ਪਾ ਕੇ।
ਇਹ ਇਹ ਜਿਹੜਾ ਬੰਦਾ ਤੁਹਾਡੇ ਨਾਲ ਲੜਿਆ ਵਾ, ਇਹ ਵੀ ਤੁਹਾਡੇ ਨਾਲ ਕੰਮ ਕਰਦਾ?
ਨਹੀਂ, ਇਹ ਬਾਹਰ ਹੀ ਮਤਲਬ ਵੀ ਰੱਖਿਆ ਆ, ਮਤਲਬ ਵੀ ਉਹਨਾਂ ਨੇ ਜਿਹੜੇ ਨਹੀਂ ਵੀ ਆਰਡਰ ਉਡਰ ਲਿਆਂਦੇ, ਆਰਡਰ ਉਡਰ ਲਈ ਰੱਖਿਆ ਜੀ ਉਹਨੂੰ।
ਮਤਲਬ ਕੰਮ ਤੇ ਇੱਕੋ ਜਗ੍ਹਾ ਤੇ ਕਰਦਾ?
ਹਾਂਜੀ, ਕੰਮ ਉਹ ਵੱਖਰਾ ਕਰਦੇ ਆ, ਆਰਡਰ ਲਿਆਉਂਦੇ ਆ ਉਹ।
ਅੱਛਾ ਜੀ।
ਹਾਂਜੀ। ਤੇ ਅਸੀਂ ਅੰਦਰ ਇਹਦਾ ਨਾਂ ਸੁਨੀਲ ਹੈਗਾ, ਵੱਲੇ ਦਾ ਹੈਗਾ।
ਕਿੱਥੋਂ ਦਾ ਬੰਦਾ ਤੇ ਕੀ ਨਾਮ ਇਹਦਾ? ਅੱਛਾ, ਕੀ ਮੰਗ ਕੀ ਹੁਣ ਕਰਦੇ ਹੋ?
ਭਾਈ ਮੰਗ ਇਹੀ ਆ ਮੇਰੀ, ਮੈਨੂੰ ਇਨਸਾਫ ਹੈ ਜਿਹੜਾ ਮੇਰਾ ਇਨਸਾਫ ਦਵਾਇਆ ਜਾਏ।